ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰ ਰਹੇ, ਉਹਨਾਂ ਦੇ ਵੱਧ ਤੋਂ ਵੱਧ ਚਲਾਨ ਕੀਤੇ ਜਾ ਰਹੇ ਆ। ਹੁਣ ਵੀ ਕਰੀਬ ਅੱਠ ਤੋਂ ਦਸ ਚਲਾਨ ਅਸੀਂ ਕੀਤੇ ਆ, ਜੋ ਕੋਈ ਟ੍ਰਿਪਲ ਰਾਈਡਿੰਗ ਜਾਂ ਕਾਲੀਆਂ ਫਿਲਮਾਂ ਜਾਂ ਕੋਈ ਰੋਂਗ ਸਾਈਡ ਪਾਰਕਿੰਗ ਆਪਣੀ ਲਾ ਜਾਂਦਾ, ਉਹਨਾਂ ਦੇ ਅਸੀਂ ਈ ਚਲਾਨ ਰਾਹੀਂ ਉਹਨਾਂ ਦੇ ਚਲਾਨ ਕੀਤੇ ਜਾ ਰਹੇ ਆ। ਸਿਫਾਰਸ਼ਾਂ ਤਾਂ ਪਾ ਰਹੇ ਆ, ਪਰ ਅਸੀਂ ਆਪਣੇ ਤੌਰ ਤੇ ਜੋ ਕਾਨੂੰਨੀ ਬਣਦੀ ਕਾਰਵਾਈ ਅਸੀਂ ਉਹ ਕਰਦੇ ਆ, ਜੋ ਚਲਾਨ ਬਣਦਾ ਅਸੀਂ ਕਰਦੇ ਆ ਆਪਣੇ ਤੌਰ ਤੇ। ਇਹ ਜੋ ਮਾਣਯੋਗ ਡੀਜੀਪੀ ਸਾਹਿਬ ਪੰਜਾਬ ਅਤੇ ਮਾਣਯੋਗ ਐਸਐਸਪੀ ਸ਼੍ਰੀ ਮੋਗਾ ਜੀ ਮੋਗਾ ਜੀ ਦੇ ਦਿਸ਼ਾ ਨਿਰਦੇਸ਼ਾਂ ਤੋਂ ਜੋ ਵੀ ਆਪਾਂ ਨੂੰ ਟ੍ਰੈਫਿਕ ਦੀਆਂ ਸਮੱਸਿਆ ਦੀਆਂ ਪ੍ਰੋਬਲਮ ਆ ਰਹੀਆਂ ਸੀਗੀਆਂ, ਉਹਦੇ ਸੰਬੰਧੀ ਅਸੀਂ ਫੀਲਡ ਦੇ ਵਿੱਚ ਆ ਕੇ ਮੇਨ ਬਾਜ਼ਾਰ ਹੋ ਗਿਆ, ਜਿਵੇਂ ਪ੍ਰਤਾਪ ਚੌਕ, ਮਜੈਸਟਿਕ ਚੌਕ, ਇੱਥੇ ਅਲੱਗ-ਅਲੱਗ ਜਗ੍ਹਾ ਤੇ ਅਸੀਂ ਨਾਕੇਬੰਦੀ ਕਰਕੇ ਅਤੇ ਜੋ ਵੀ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰ ਰਹੇ, ਉਹਨਾਂ ਦੇ ਵੱਧ ਤੋਂ ਵੱਧ ਚਲਾਨ ਕੀਤੇ ਜਾ ਰਹੇ ਆ। ਹੁਣ ਵੀ ਕਰੀਬ ਅੱਠ ਤੋਂ ਦਸ ਚਲਾਨ ਅਸੀਂ ਕੀਤੇ ਆ। ਇਹਨਾਂ ਦੇ ਵਿੱਚ ਜੋ ਕੋਈ ਟ੍ਰਿਪਲ ਰਾਈਡਿੰਗ ਜਾਂ ਕਾਲੀਆਂ ਫਿਲਮਾਂ ਜਾਂ ਕੋਈ ਰੋਂਗ ਸਾਈਡ ਪਾਰਕਿੰਗ ਆਪਣੀ ਲਾ ਜਾਂਦਾ, ਉਹਨਾਂ ਦੇ ਅਸੀਂ ਈ ਚਲਾਨ ਰਾਹੀਂ ਉਹਨਾਂ ਦੇ ਚਲਾਨ ਕੀਤੇ ਜਾ ਰਹੇ ਆ।
ਸਰ, ਕਿਹੜੇ ਕਿਹੜੇ ਬਾਜ਼ਾਰਾਂ ਦੇ ਵਿੱਚ ਜਿਹੜੇ ਹੁਣ ਤੱਕ ਤੁਹਾਡੇ ਵੱਲੋਂ ਜਿਹੜਾ ਰਾਉਂਡ ਕੀਤੇ ਗਏ, ਕਿੰਨੇ ਕੁ ਜਿਹੜੇ ਹੁਣ ਤੱਕ ਜਿਹੜੇ ਚਲਾਨ ਜਿਹੜੇ ਕੀਤੇ ਗਏ?
ਸਾਡੇ ਵੱਲੋਂ ਮੇਨ ਬਾਜ਼ਾਰ ਦੇ ਵਿੱਚ ਜਿਵੇਂ ਕਿ ਥਾਪਰ ਚੌਂਕ, ਮਜੈਸਟਿਕ ਚੌਂਕ ਹੋ ਗਿਆ ਜੀ, ਜਾਂ ਪ੍ਰਤਾਪ ਨਗਰ, ਪ੍ਰਤਾਪ ਚੌਂਕ, ਇੱਥੇ ਤੇ ਕਰੀਬ ਅੱਠ ਤੋਂ ਦਸ ਚਲਾਨ ਕੀਤੇ, ਅਸੀਂ ਹੋਰ ਵੀ ਚਲਾਨ ਕਰ ਰਹੇ ਹਾਂ ਜੀ।
ਸਰ, ਪੁਲਿਸ ਲਗਾਤਾਰ ਜਦੋਂ ਕੰਮ ਕਰਦੀ ਹੈ, ਜਿਸ ਤਰ੍ਹਾਂ ਹੁਣ ਤੁਸੀਂ ਅੱਜ ਚਲਾਨ ਕਰ ਰਹੇ ਹੋ, ਲੋਕਾਂ ਨੂੰ ਅਵੇਅਰ ਵੀ ਕਰ ਰਹੇ ਹੋ, ਪਰ ਦੇਖਿਆ ਜਾਂਦਾ ਹੈ ਕਿ ਲੋਕ ਸਿਫਾਰਸ਼ਾਂ ਪਾ ਦਿੰਦੇ ਆ।
ਉਹ ਜੀ ਪਰ ਸਿਫਾਰਸ਼ਾਂ ਤਾਂ ਪਾ ਰਹੇ ਆ, ਪਰ ਅਸੀਂ ਆਪਣੇ ਤੌਰ ਤੇ ਜੋ ਕਾਨੂੰਨੀ ਬਣਦੀ ਕਾਰਵਾਈ ਅਸੀਂ ਉਹ ਕਰਦੇ ਆ, ਜੋ ਚਲਾਨ ਬਣਦਾ ਅਸੀਂ ਕਰਦੇ ਆ ਆਪਣੇ ਤੌਰ ਤੇ।
ਸਰ, ਥਾਰ ਗੱਡੀ ਤੇ ਲਾਈਟਾਂ ਵੀ ਲੱਗੀਆਂ ਸੀ, ਉਹ ਵੀ ਲਵਾਈਆਂ ਗਈਆਂ ਤੁਹਾਡੇ ਵੱਲੋਂ। ਬਹੁਤ ਵਧੀਆ ਕਦਮ ਆ ਜਿਹੜੇ ਚੱਕੇ ਜਾ ਰਹੇ ਆ ਪੁਲਿਸ ਵੱਲੋਂ, ਪਰ ਲੋਕ ਨੇ ਜਿਹੜੇ ਉਹ ਬੇਸਲੇ ਨੇ, ਉਹ ਜਿਹੜੇ ਨੇ ਨਿਯਮਾਂ ਨੂੰ ਮੰਨਦੇ ਨਹੀਂ ਪਏ, ਧੱਜੀਆਂ ਉਡਾ ਰਹੇ ਨੇ।
ਲੋਕਾਂ ਵੱਲੋਂ ਜੋ ਜਿਨ੍ਹਾਂ ਨੂੰ ਨਹੀਂ ਮੰਨਦੇ, ਪਰ ਫਿਰ ਵੀ ਅਸੀਂ ਸਾਡੇ ਵੱਲੋਂ ਅਲੱਗ ਤੋਂ ਟ੍ਰੈਫਿਕ ਦੇ ਸੰਬੰਧੀ ਐਜੂਕੇਸ਼ਨ ਸੈੱਲ ਬਣਿਆ, ਉਹ ਲੋਕਾਂ ਨੂੰ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ ਜਾ ਕੇ ਅਵੇਅਰ ਕਰਦੇ ਕਰ ਰਹੇ ਆ। ਠੀਕ ਆ, ਅਸੀਂ ਆਪਣੇ ਤੌਰ ਤੇ ਵੀ ਅਵੇਅਰ ਕਰ ਰਹੇ ਆ, ਪਰ ਲੋਕਾਂ ਨੂੰ ਸਮਝਾ ਰਹੇ ਆ ਕਿ ਟ੍ਰੈਫਿਕ ਦੀ ਪਾਲਣਾ ਕਰੇ, ਵੱਧ ਤੋਂ ਵੱਧ ਨਿਯਮਾਂ ਦੀ ਪਾਲਣਾ ਕਰੇ।
ਸਰ, ਜਿਹਨੂੰ ਵੀ ਰੋਕਿਆ ਜਾਂਦਾ ਉਹ ਸਿਫਾਰਸ਼ਾਂ ਪਾ ਦਿੰਦਾ, ਫੋਨ ਕਰਕੇ ਗੱਲ ਕਰਵਾ ਦਿੰਦਾ, ਕੰਨ ਨਾਲ ਫੋਨ ਲਾ ਦਿੰਦਾ ਬਈ ਸਾਡਾ ਬੰਦਾ ਛੱਡ ਦਿਓ।
ਨਹੀਂ ਨਹੀਂ ਜੀ, ਸਾਡੇ ਵੱਲੋਂ ਜੋ ਵੀ ਬਣ- ਬਣਦੀ ਕਾਨੂੰਨੀ ਕਾਰਵਾਈ ਜਾਂ ਜੋ ਵੀ ਚਲਾਨ ਬਣਦਾ, ਅਸੀਂ ਆਪਣੇ ਤੌਰ ਤੇ ਕਰਦੇ ਹਾਂ। ਅਸੀਂ ਬਹੁਤ ਹੀ ਘੱਟ ਹੀ ਲੋਕਾਂ ਦੀ ਸਿਫਾਰਸ਼ਾਂ ਵੀ ਕੀਤੀ ਹੈ।
ਸਰ, ਜ਼ਿਆਦਾਤਰ ਮੇਨ ਬਾਜ਼ਾਰ ਦੇ ਵਿੱਚ ਜਾਂ ਪ੍ਰਤਾਪ ਚੌਂਕ ਦੀ ਗੱਲ ਕਰੀਏ, ਬਾਗੜੀ ਦੀ ਗੱਲ ਕਰੀਏ, ਲੋਕਾਂ ਦੇ ਸਮਾਨ ਤੱਕ ਵੀ ਬਾਹਰ ਰੱਖੇ ਹੋਏ ਹੈ, ਪਰ ਤੁਸੀਂ ਪਿਛਲੇ ਦਿਨੀ ਜਿਹੜਾ ਲੋਕਾਂ ਨੂੰ ਸਮਝਾ ਕੇ ਆਏ ਸੀ, ਪਰ ਲੋਕ ਵੇਸਲੇ ਹੈ, ਉੱਥੇ ਦੇ ਉੱਥੇ ਸਮਾਨ ਰੱਖੇ ਹੋਏ ਹੈ।
ਇਹਦੇ ਸੰਬੰਧੀ ਅਸੀਂ ਮਾਰਕੀਟ ਕਮੇਟੀ ਨਾਲ ਤਾਲਮੇਲ ਕਰਕੇ, ਠੀਕ ਹੈ ਜੀ, ਉਹਨਾਂ ਦੇ ਉਹਨਾਂ ਨੂੰ ਨਾਲ ਲਿਆ ਕੇ ਅਸੀਂ ਜੋ ਵੀ ਇਹਨਾਂ ਦੇ ਬਣਦੀ ਕਾਨੂੰਨੀ ਕਾਰਵਾਈ ਅਮਲ 'ਚ ਲਿਆਵਾਂਗੇ ਤੇ ਜੋ ਵੀ ਚਲਾਨ ਇਹਨਾਂ ਦਾ ਆਨਲਾਈਨ ਜਾਂ ਮੌਕੇ ਤੇ ਜੋ ਵੀ ਚਲਾਨ ਹੋਏਗਾ, ਉਹ ਚਲਾਨ ਕੱਟਿਆ ਜਾਵੇਗਾ ਜੀ।
ਅਪੀਲ ਕੀ ਕਰੋਗੇ ਲੋਕਾਂ ਨੂੰ ਜਿਹੜੇ ਲੋਕ ਵੇਸਲੇ ਆ, ਆਪਣੇ ਡਾਕੂਮੈਂਟ ਪੂਰੇ ਲੈ ਕੇ ਨਹੀਂ ਨਿਕਲਦੇ?
ਅਸੀਂ ਜੀ ਲੋਕਾਂ ਨੂੰ ਇਹ ਅਪੀਲ ਆ ਵੀ ਆਪਣੇ ਜਦੋਂ ਵੀ ਆਪਣਾ ਕੋਈ ਚਾਰ ਪਾ ਵੀ ਵਹੀਕਲ ਜਾਂ ਟੂ ਵੀਲਰ ਲੈ ਕੇ ਨਿਕਲਣਾ, ਆਪਣੇ ਆਰ ਸੀ, ਡਰਾਈਵਿੰਗ ਲਾਇਸੈਂਸ, pollution ਤੇ ਜੇ ਕੋਈ ਕਮਰਸ਼ੀਅਲ ਵਹੀਕਲ ਆ ਤਾਂ ਉਹਦੇ ਪਾਸਿੰਗ ਵਗੈਰਾ ਲੈ ਕੇ ਨਿਕਲੇ, ਤਾਂ ਜੋ ਕਿ ਇਹੋ ਜਿਹੀ ਸਮੱਸਿਆ ਨਾ ਆਵੇ ਅਤੇ ਨਾ ਹੀ ਅ, ਕੋਈ ਇਸ ਤਰ੍ਹਾਂ ਦਾ ਕੋਈ ਟ੍ਰੈਫਿਕ ਚਲਾਨ ਦੀ ਉਲੰਘਣਾ ਕੀਤੀ ਜਾ ਸਕੇ।
ਸਰ, ਸਭ ਤੋਂ ਵੱਡੀ ਸਮੱਸਿਆ ਮੇਨ ਬਾਜ਼ਾਰ ਦੇ ਵਿੱਚ ਦੋ ਤਿੰਨ ਸਕੂਲ ਹੈ, ਜਦੋਂ ਛੁੱਟੀ ਹੁੰਦੀ ਹੈ ਤਾਂ ਟ੍ਰੈਫਿਕ ਬਹੁਤ ਜ਼ਿਆਦਾ ਵੱਧ ਜਾਂਦਾ। ਜਿੱਦਾਂ ਦੇਖਿਆ ਜਾਂਦਾ ਹੈ ਕਿ ਅਹ, ਸਿਵਲ ਹਸਪਤਾਲ ਦੇ ਬਾਹਰ ਬਾਹੂਬਲੀ ਵਾਲਾ ਜਿਹੜਾ ਬੜਾ ਜਮਾਵੜਾ ਲੱਗਿਆ ਹੋਇਆ ਹੈ।
ਇਹ ਦੇਖੋ ਜੀ, ਇੱਥੇ ਜੋ ਵੀ ਆਪਣੇ ਮੇਨ ਬਾਜ਼ਾਰ ਦੇ ਵਿੱਚ ਅੱਠ ਦਸ ਪੁਆਇੰਟ ਬਣਦੇ ਆ, ਅਸੀਂ ਉੱਥੇ ਡੇਲੀ ਮੁਲਾਜ਼ਮਾਂ ਦੀ ਡਿਊਟੀ ਲਾਉਂਦੇ, ਉਹ ਡੇਲੀ ਤੈਨਾਤ ਹੁੰਦੇ ਆ, ਠੀਕ ਹੈ ਜੀ। ਉਸ ਤੋਂ ਇਲਾਵਾ ਜੇਕਰ ਜੇ ਕੋਈ ਬਾਹੂਬਲੀ ਵਾਲੇ ਜਾਂ ਕੋਈ ਵੈਸੇ ਗੱਡੀ ਲਾ ਦਿੰਦਾ, ਅਸੀਂ ਉਹਨਾਂ ਦੇ ਵੱਧ ਤੋਂ ਵੱਧ ਚਲਾਨ ਵੀ ਕਰਦੇ ਆ, ਉਹਨਾਂ ਨੂੰ ਅਵੇਅਰ ਵੀ ਕਰਦੇ ਆ, ਤਾਂ ਜੋ ਕਿ ਸਿਵਲ ਹਸਪਤਾਲ ਤੋਂ ਨਿਕਲ ਰਹੀ ਐਂਬੂਲੈਂਸ ਨੂੰ ਕੋਈ ਸਮੱਸਿਆ ਨਾ ਆਵੇ।
ਉਹ ਗੱਡੀਆਂ ਵਗੈਰਾ ਵੀ ਟੋ ਕਰ ਰਹੇ ਨੇ?
ਹਾਂਜੀ, ਗੱਡੀਆਂ ਵੀ ਟੋ ਕੀਤੀਆਂ ਜਾ ਰਹੀਆਂ। ਜਿਨ੍ਹਾਂ ਦੇ ਮਾਲਕ ਜਾਂ ਨਹੀਂ ਆਉਂਦੇ ਗੇ ਮੌਕੇ ਪਰ, ਉਹਨਾਂ ਦੀਆਂ ਟੋ ਕੀਤੀਆਂ ਜਾਂਦੀਆਂ। ਜਿਹੜੇ ਮੌਕੇ ਤੇ ਆ ਜਾਂਦੇ ਆ, ਉਹਨਾਂ ਦੇ ਚਲਾਨ ਵੀ ਕੀਤੇ ਜਾਂਦੇ ਜੋ ਗਲਤ ਸਾਈਡ।